ਹਲਾਈ ਕੱਢ ਜਾਂਦੇ ਆ, ਸੁੱਤੀ ਤਾਂ ਪਈ ਆ।
ਇਹਨੇ ਹਿਲਾ ਹਿਲਾ ਕੇ ਨਾ ਆਦਤ ਪਾ ਦੇਣੀ ਮਾੜੀ, ਸਾਨੂੰ
ਵਾਹ, ਸੁਣੋ,
ਮੈਂ ਕਿਆ ਕਰਾਂ।
ਹਿਲਾਉਣਾ ਔਖਾ ਹੋ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਆ ਦੇਖੋ ਜੀ, ਆ ਬੜੀ ਨਾਨੀ, ਅੱਧਾ ਤਾਂ ਬੜੀ ਨਾਨੀ ਵਾਲਾ, ਠੀਕ ਹੈ। ਵੱਡੀ ਨਾਨੀ ਹੁਣ ਸੁੱਤੀ ਪਈ ਨੂੰ ਤਾਂ ਹਲਾਈ ਜਾਂਦੀ ਹੈ। ਰਾਤ ਨੂੰ ਜਦ ਜਾਗਦੀ ਹੈ, ਮੈਨੂੰ ਪਤਾ ਕਿਵੇਂ ਹਿਲਾਉਣੀ ਪੈਂਦੀ ਹੈ, ਅੱਖ ਵੀ ਨਹੀਂ ਪੱਟ ਕੇ ਦੇਖਦੀ।
ਝਮੱਕਦੀ ਵੀ ਨਹੀਂ।
ਵੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ। ਇਹ ਨਾ ਆਟੋਮੈਟਿਕ ਹੋ ਜਾਂਦਾ। ਹੁਣ ਮੈਂ ਪਹਿਲਾਂ ਜਦ ਕਰਨਵੀਰ ਛੋਟਾ ਜਿਹਾ ਤਾਂ ਮੰਨ ਲਾ ਉਹਨੂੰ ਐਂ ਕਰੀ ਜਾਂਦੀ ਸੀ ਬੈਠੀ, ਜੇ ਨਾ ਹੁਣ ਉਹ ਮੈਂ ਮੰਨ ਲਾ ਮੇਰੀ ਗੋਦੀ 'ਚ ਵੀ ਨਹੀਂ ਤਾਂ ਹੁੰਦਾ, ਮੈਨੂੰ ਤਾਂ ਵੀ ਆਦਤ ਬਣ ਗਈ ਤੀ ਐਂ ਕਰਦੀ।
ਇਹ ਹੈ ਤਾਂ ਮੈਂ ਮੰਨਦੀ ਹਾਂ ਸਾਰਿਆਂ ਨੂੰ ਹੀ ਆਦਤ ਆ ਹੈ, ਪਰ ਉਹ ਗੱਲ ਹੈ ਨਾ, ਰਾਤ ਨੂੰ ਫਿਰ ਮੇਰੇ ਵਰਗੀ ਤੰਗ ਹੋ ਜਾਂਦੀ ਹੈ।
ਹਾਂ।
ਬੜੀ ਨਾਨੀ ਤਾਂ ਜਾਣੀ ਕਿ ਜਾਣੀ ਕਿ ਹੁਣ ਜੀ ਇਹ ਸਾਰੇ ਘਰ ਦੇ ਕੰਮ ਤਾਂ ਦੀਦੀ, ਪਰ ਮੇਰੇ ਤੋਂ ਘਰ ਦੇ ਕੰਮ ਨਹੀਂ ਹੁੰਦੇ। ਮੇਰੇ ਤੋਂ ਹੁਣ ਇੱਕੋ ਕੰਮ ਹੋ ਗਿਆ, ਜਾਂ ਤਾਂ ਵੀ ਮੈਂ ਡਿਊਟੀ ਸਾਂਭੂੰਗੀ ਜਾਂ ਘਰ ਦੇ ਕੰਮ ਕਰੂੰਗੀ। ਫਿਰ ਇਹ ਕੰਮ ਕਰਕੇ ਤਾਂ ਥੱਕ ਜਾਂਦਾ, ਮੈਨੂੰ ਵੀ ਨਹੀਂ ਠਾਲਣ ਨੂੰ ਜੀ ਕਰਦਾ ਵੀ ਚੱਲ ਕੋਈ ਨਾ ਮੈਂ ਬੈਠੀ ਰਹੂੰਗੀ। ਪਰ ਹੈ ਹੁਣ ਇਹ ਮੇਰਾ ਨਜਾਇਜ਼ ਫਾਇਦਾ ਉਠਾਉਂਦੀ ਆ, ਠੀਕ ਹੈ, ਹਲਾਈ ਜਾਂਦੀ ਹੈ ਰਾਤ ਨੂੰ, ਕਿਹਨੇ ਹਲਾਉਣੀ ਹੈ?
ਨਹੀਂ ਮਰ ਜਾ, ਹਿਲਾ ਦੇ ਆਪੇ ਸਮਝੂਗੀ।
ਹਲੇ ਸੱਸ ਨੇ ਇਹਦੀ ਨੇ ਮੈਨੂੰ ਪਤਾ ਗਾਲਾਂ ਕੱਢਿਆ ਕਰਨਾ।
ਤੈਨੂੰ ਘੜੀਸ ਘੜੀਸ ਕੇ ਲੈ ਕੇ ਜਾਣਾ ਮੈਂ ਉਰੇ ਤੇ ਫਿਰ।
ਸੱਸ ਨੇ ਪਤਾ ਕੀ ਕਹਿਣਾ, ਦੇਖ ਲਾ ਦੋ ਕੁੜਮਣੀਆਂ ਤੀਆਂ, ਦੋਨਾਂ ਨੇ ਛਿਲੇ 'ਚ ਕੁੜੀ ਨੂੰ ਐਸੀ ਆਦਤ ਪਾਤੀ ਹਲਾ ਹਲਾ ਕੇ, ਇੱਥੇ ਮੇਰਾ ਨਾ ਸੀ ਧੂੰਆਂ ਲਿਆਂਦਾ।
ਹਾਂ। ਦੋਏ ਨਾਨੀਆਂ ਬਹੁਤ ਹੋ ਨਿਕਲੀਆਂ।
ਬੜੀ ਨਾਨੀ ਬਹੁਤ ਖਰਾਬ ਹੈ।
ਮੈਂ ਨਹੀਂ ਬਈ ਆਦਤ ਪਾਉਂਦੀ, ਮੈਂ ਤਾਂ ਸੁੱਤੀ ਪਈ ਨੂੰ ਮਿੰਜੇ ਤੇ ਪਾ ਦੇਣਾ।
ਹੋਰ ਕਿਆ ਪਾਣਾ ਵੀ ਚਾਹੀਦਾ। ਹਾਂ, ਮਲਕੀਤ ਨੂੰ ਇਹਦੇ ਦਾਦੂ ਨੇ ਹਿਲਾਤਾ ਗੋਦੀ, ਸਾਨੂੰ ਪਤਾ ਸੀ ਕਿੰਨਾ ਸਾਂਭ ਕਿੱਦਾਂ ਸਾਂਭਦੇ।
ਹਾਂ,
ਪਹਿਲਾਂ ਚੌ ਚੌ ਚਾਰ ਕੁ ਦਿਨ ਤੱਕ
ਪਰ ਮੰਮੀ ਤਾਂ ਤੇਰਾ ਹੀ ਨਾਂ ਲੈਂਦੀ ਹੈ।
ਉਹ ਤਾਂ ਮੈਂ ਨੂਰ ਨੂੰ ਹਿਲਾਇਆ ਸੀਗਾ।
ਅੱਛਾ
ਜਦ ਨੂਰ ਵਾਰੀ ਫਿਰ ਮੈਨੂੰ ਮਨਕੀਰਤ ਵਾਰੀ ਸਬਕ ਆ ਗਿਆ।
ਨਹੀਂ, ਮੈਨੂੰ ਇੱਕ ਗੱਲ ਦੇਖੀ ਆ ਬਈ ਨਾ ਕੋਈ ਵੀ ਇਨਸਾਨ ਆ ਚਾਹੇ ਵੀ ਆਹੀ ਗੱਲ ਦੀ ਦੀ ਗੱਲ ਹੈਗੀ ਵੀ ਆਪਣੇ ਆਪ ਪਰ ਤਾਂ ਕਦੇ ਵੀ ਕੋਈ ਗੱਲ ਨਹੀਂ ਲਊਗਾ, ਦੂਜੇ 'ਚ ਗਲਤੀ ਕੱਢੂਗਾ।
ਹੁੰਦੀ ਆ।
ਨਾ ਨੂਰ ਨੂੰ ਤਾਂ ਮੈਂ ਕਹਿੰਦੀ ਆ ਵੀ ਮੈਂ ਹਿਲਾ ਲਿਆ ਸੀਗਾ।
ਹਾਂ।
ਹੁਣ ਦੇਖ, ਤੂੰ ਆਪਣੀ ਗਲਤੀ ਕਦੇ ਨਹੀਂ ਮੰਨਦੀ, ਚਾਹੀ ਸਾਰੀ ਘੁੰਮ ਘੁਮਾ ਕੇ ਮੇਰੇ ਤੇ ਗੱਲ ਕਾਹਤੇ ਆ ਜਾਂਦੀ ਆ?
ਵੀ ਸਾਰਾ ਹੀ ਬਸ ਉਧਰੋਂ ਕਹਿੰਦੇ ਪਾਪਾ ਨਹੀਂ ਉਹ ਮੰਮੀ ਤੇ ਘੁੰਮ ਘੁਮਾ ਕੇ ਮੈਂ ਤਾਂ ਤੁਹਾਨੂੰ ਕੁਛ ਨਹੀਂ ਕਿਹਾ।
ਕਿਉਂ ਹੈਂ? ਉਧਰ ਘਰ ਵਾਲੇ ਨਾਲ ਲੜਾਈ ਹੋ ਗਈ, ਮੇਰੇ ਨਾਲ ਆ ਕੇ ਜੁੱਧ ਲਾ ਲੈਂਦੀ ਆ। ਹੈਂ, ਕੋਈ ਵਿੱਕੀ ਨਾਲ ਚੂਲ ਵਿੰਗੀ ਹੋ ਗਈ ਤਾਂ ਮੇਰੇ ਨਾਲ ਆ ਕੇ ਜੁੱਧ ਲਾ ਲੈਂਦੀ ਆ। ਕਿਸੇ ਨਾਲ ਹੈ ਹੈਂ?
ਹੁਣ ਇਹ ਹਿਲਾਉਣ ਡਈ ਆ, ਮੰਨਣ ਨਹੀਂ ਡਈ।
ਆ ਸੌਦੇ ਮੁੱਕ ਗਏ ਕੱਲ, ਚੱਲ ਗਈ ਸੰਦੀਪ, ਹੁਣ ਜੇ ਆ ਗਏ, ਆਹੋ ਮੈਨੂੰ ਪਤਾ ਤਾਂ ਤੇਰੇ ਆਏ ਤੇ ਆਉਣੇ ਤੇ। ਘੁੰਮ ਘੁਮਾ ਕੇ ਗੱਲ ਤਾਂ ਮੇਰੇ ਤੇ ਮੁੱਕਦੀ, ਜੇ ਤਾਂ ਨਾ ਆਉਂਦੇ।
ਓ ਯਾਰ। ਹਾਂ।
ਵੀਰ ਜੀ ਕਹਿੰਦਾ ਲਿਆਉਣੇ ਹੀ ਪੈਣੇ ਆ, ਹਟਣਾ ਹੀ ਨਹੀਂ ਇਹਨੇ, ਬੂੜ ਬੂੜੇ ਕਰੀ ਜਾਣਾ ਨਹੀਂ। ਚਲੋ ਲੈਣ ਚਲੇ ਗਿਆ, ਚੱਲ ਹੈ ਬਾਜਾ ਲੈ ਆਇਆ। ਹਾਂ ਹਾਂ ਮੈਨੂੰ ਪਤਾ ਤਾਂ ਸੰਦੀਪ ਦੇ ਆਏ ਤੇ ਹੀ ਆਉਣੇ ਤੇ।
ਇਹ ਕਹਿੰਦੀ ਸੀਗੀ ਕੱਲ
ਉਹ ਯਾਰ ਅੱਜ ਕੱਲ
ਹਾਂ
ਇੰਦੀ ਤੂੰ, ਮੈਂ ਤਾਂ ਬੜੇ ਦਿਨ ਦੀ ਕਹਿੰਦੀ ਲਿਆਉਂਦੇ ਨਹੀਂ, ਤੇਰੇ ਆਏ ਤਾਂ ਹੀ ਆਉਣੇ ਆ ਤੇਰੇ।
ਲੈ ਦੇਖ ਲੈ, ਘੁੰਮ ਘੁਮਾ ਕੇ ਗੱਲ ਮੇਰੇ ਤੇ ਆ ਜਾਂਦੀ ਆ।
ਤੂੰ ਗੱਲ ਨਹੀਂ ਸਮਝੀ ਹੈ ਕਿ ਕਿਸੇ ਬੰਦੇ ਦਾ ਜ਼ੋਰ ਹੁੰਦਾ ਹੈ।
ਹੁੰਦਾ ਵੈਸੇ ਇਹ ਕਦੀ ਕਦੀ।
ਕੋਈ ਜ਼ੋਰ ਨਹੀਂ ਬਈ, ਜਿਹੜੀ ਘਰ 'ਚ ਚੀਜ਼ ਨਹੀਂ ਉਹ ਤਾਂ ਹੁਣ ਕਹਿਣਾ ਹੀ ਪੈਂਦਾ ਵੀ ਚੀਜ਼ ਲੈ ਆਓ।
ਉਹ ਤਾਂ ਹੈ ਹੀ ਆ।
ਉਹ ਫੇ ਮੇਰੀ ਤਾਂ ਹੁਣ ਛੇਤੀ ਛੇਤੀ ਮੰਨਦੇ ਨਹੀਂ।
ਹਾਂ, ਜਦੇ ਤਾਂ ਕਹਿ ਦਿੰਦੇ ਆ, ਬੰਦਿਆਂ ਦਾ ਕੰਮ ਹੁੰਦਾ ਘਰ 'ਚ ਚੀਜ਼ ਪੂਰੀ ਕਰਨਾ, ਤੀਵੀਆਂ ਦਾ ਕੰਮ ਹੁੰਦਾ ਬਣਾਉਣਾ। ਠੀਕ ਹੈ, ਜਦ ਉਹ ਚੀਜ਼ ਹੀ ਨਹੀਂ ਪੂਰੀ, ਤੀਵੀਆਂ ਬਣਾ ਕੇ ਲੈਣਗੀਆਂ।
ਕਹਾਣੀ ਪਈ ਹੈ ਸਾਡੇ, ਤੇਲ ਮੁੱਲ ਆਉਂਦਾ।
ਲੈ ਤੇਰੇ ਕਰਕੇ ਲੈ ਕੇ ਆਉਂਦਾ। ਮੈਂ ਕਿਹਾ ਹਾਂ, ਮੇਰੇ ਕਰਕੇ ਨਹੀਂ।
ਤੇਰੇ ਕਰਕੇ ਲਿਆਂਦਾ।
ਬਾਈ ਕਿ ਮੈਂ ਕਿਹਾ ਵੀ ਦੀਦੀ ਕਹਿੰਦੀ ਕਹਾਣੀ, ਕਹਿੰਦੇ ਬਾਈ ਕਹਿੰਦਾ ਮੈਂ ਕਢਾਉਣੀ ਨਹੀਂ ਹੈਗੀ। ਕੱਲ ਪੰਜ ਲੀਟਰ ਦੀ ਪੀਪੀ ਚੱਕ ਲੈਂਦੀ, ਕਹਿੰਦਾ ਤੇਰੀ ਜਠਾਣੀ ਕਹਿੰਦੀ ਤੇਲ ਤੇਲ ਨਹੀਂ। ਲੈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਨਾਨੀ ਨੇ ਤੇਲ ਨਾਲ ਨਹਾਉਣਾ ਵਾ।
ਮੈਨੂੰ ਵੀ ਵਿੱਚ ਇਨਵੋਲਵ ਹੋਣਾ ਪੈਣਾ ਜੀ। ਆ ਸਾਡੀ ਹਰਗੁਣ ਪਈ ਹੈ ਜੀ ਸੁੱਤੀ। ਇਹ ਰਾਤ ਨੂੰ ਦੋ ਵਜੇ ਤੇ ਨਹੀਂ, ਬਾਰਾਂ ਵਜੇ ਤੇ ਆ ਤਵਾ ਮੇਰੇ ਪਰ ਵੀ ਲਾਊਡ ਰਹਿ ਗਿਆ ਵਾ।
ਆਹੋ, ਨਾਨੇ ਦੀ ਗੱਲ ਸੁਣ ਲਓ। ਹਾਂ, ਨਾਨਾ ਤਾਂ ਮਹਾ ਸੌਖਾ ਪਿਆ, ਨਾਨੇ ਸ਼ਾਰਟ ਤਾਂ ਐ ਪਾਉਂਦਾ ਵੀਡੀਓ ਤੇ।
ਹਾਂ,
ਨਾਨੇ ਨੂੰ ਰਾਤ ਮੈਂ ਕਿਹਾ ਚੱਲ ਬਿਠਾ ਕੇ, ਮੈਂ ਚੱਲ ਜਾਣੀ ਕਿ ਇਹਦਾ ਪਾਣੀ ਦੁਬਾਰਾ ਗਰਮ ਕਰਕੇ ਲਿਆਉਣਾ ਤਾਂ ਬੋਤਲ 'ਚ, ਤੇ ਫਿਰ ਮੈਂ ਕਿਹਾ ਚੱਲ ਮੈਂ ਬਾਥਰੂਮ ਵਗੈਰਾ ਜਾਇਆ ਆਵਾਂ, ਚੱਲ ਫੜਾ ਕੇ ਚਲੇਗੀ। ਮੈਂ ਕਹਿੰਦੇ ਮੈਂ ਬਾਥਰੂਮ ਕਰਕੇ ਆਵਾਂ, ਮੈਂ ਕਿਹਾ ਚੱਲ ਮੁੜ ਕੇ ਆ ਜਿਓ। ਨੀ ਭੈਣੇ, ਸਾਢੇ ਚਾਰ ਹੋ ਗਏ, ਬੰਦਾ ਕਿਤੇ ਫਰਾਰੇ ਹੋ ਗਿਆ। ਮੈਂ ਕਿਹਾ ਚੱਲ ਕਾਤ
ਉਹ ਮੈਨੂੰ ਏਸੀ ਚ ਨੀਂਦ ਨਹੀਂ ਆਉਂਦੀ ਹੈਗੀ, ਮੈਂ ਆਪਣਾ ਉਧਰ ਕਮਰੇ 'ਚ ਪੈ ਗਿਆ ਜਾ ਕੇ।
ਮਾਸੀ ਤੂੰ ਐ ਕਰ, ਜਿਹੜੇ ਕਮਰੇ 'ਚ ਤਾਂ ਬਿਜੀ ਪਏ ਆ ਉਹ ਰਹਿਣ ਤੇ ਬਾਕੀਆਂ ਨੂੰ ਤਾਲਾ ਲਾ ਦਿਆ ਕਰ ਰਾਤ ਨੂੰ। ਆਪੇ ਚਾਚਾ ਉਰੀ ਆਊਗਾ ਮੁੜ ਮੁੜ ਕੇ। ਹੋਰ ਕਿਆ।
ਨਹੀਂ ਐ ਆ। ਦੇਖੋ, ਮੈਨੂੰ ਹੁਣ ਇਹਦਾ ਤਾਂ ਪਤਾ ਵੀ ਇਹ ਬਈ ਕੰਮ ਕਰਕੇ ਥੱਕ ਜਾਂਦੀ ਆ, ਠੀਕ ਹੈ।
ਹਾਂ,
ਹੁਣ ਮੈਂ ਤੇ ਕੱਲੀ ਤੇ ਵੀ ਨਹੀਂ ਇੰਨਾ ਚਿਰ ਬੈਠ ਹੁੰਦਾ, ਬੰਦੇ ਨੂੰ ਸਹਾਰਾ ਵੀ ਦੇਣਾ ਚਾਹੀਦਾ।
ਨਿਆਣੇ ਕੱਲੀ ਸਾਂਭਣਾ ਔਖਾ।
ਉਹ ਮੇਰੇ ਵਾਹਿਗੁਰੂ, ਅਲੇ ਮੈਨੂੰ ਲੱਗਦਾ ਨਹੀਂ ਜੀ ਇੱਕ ਫਿਰ ਨਾਲ।
ਉਹ ਹਰੇਕ ਗੱਲ 'ਚ ਸੰਦੀਪ ਮੈਂ ਤੇਰੇ ਨਾਲ, ਸੰਦੀਪ ਮੈਂ ਤੇਰੇ ਨਾਲ ਆ। ਇੱਕ ਗੱਲ ਹੋਰ ਤੁਹਾਡੀ ਭੈਣ ਜੀ ਦੀ ਸੁਣ ਲਓ, ਭਰਜਾਈ ਦੀ। ਮੈਨੂੰ ਕਹਿੰਦੀ ਤੈਨੂੰ ਮਾਸੀ ਕਹੂਗੀ। ਕਿਉਂ ਬਈ, ਰਾਤ ਨੂੰ ਸਾਂਭਾ ਮੈਂ, ਦਿਨ ਮਾ ਸਾਂਭਾ ਮੈਂ, ਮਾਸੀ ਕਿਉਂ ਕਹਾਂਗੀ?
ਹੋਰ ਕਿਆ, ਨਾਨੀ ਕਹਿਣਾ ਚਾਹੀਦਾ।
ਨਾਨੀ ਕਹਾਉਂ।
ਨਹੀਂ, ਮੇਰਾ ਗੱਲ, ਮੈਂ ਉਹ ਗੱਲ ਨਹੀਂ, ਮੈਂ ਇਹਨੂੰ ਆਈ ਥੋੜੋ ਵੀ ਘੋਟ ਕੇ ਪਾਤਾ ਇਹਦੇ ਦਿਮਾਗ 'ਚ ਵੀ ਤੇਰੀ ਮਾਸੀ।
ਤੇਰਾ ਤਾਂ ਪਤਾ ਮੈਨੂੰ, ਸ਼ੁਭਰੀਤ ਨੂੰ ਪਾ ਦਿੰਨੀ ਆ ਤੂੰ।
ਮੈਂ ਕਿਹਾ ਬਈ ਨਿਆਣੇ ਦੀ ਰੀਸ ਨਹੀਂ, ਨਿਆਣੇ ਦੀ ਰੀਸ ਨਹੀਂ।
ਪਤਾ ਜਦੇ ਬਿਮਾਰ ਪਈ ਹੁੰਦੀ ਸ਼ੁਭਰੀਤ ਦੇ ਕੰਨ 'ਚ ਕੂਕੀ ਮਾਰੀ ਜੋਗੀ ਪਾਸਤੇ ਦੀ ਪਾਸਤੇ ਦੀ ਕੁੜੀ ਕੰਨ ਖਾ ਲੈਂਦੀ ਹੈ ਜਦ ਤੱਕ ਬਣਦਾ ਨਹੀਂ।
ਬਾਹਲੀ ਖਰਾਬ ਆ, ਖੱਚਰੀ ਆ ਖੱਚਰੀ।
ਆ ਕਿਹੜੀ ਭਾਸ਼ਾ ਤੇਰੀ? ਆ ਕਿਹੜੀ?
ਕਹਿੰਦੇ ਹੁੰਦੇ ਖਚਰੀ,
ਹਾਂ
ਇਹ ਮੈਨੂੰ ਲੱਗਦਾ ਦੋਨੇ ਜਠਾਣੀਆਂ ਖੱਜਰੀਆਂ ਹੀ ਆ।
ਕਹਿੰਦੇ ਹੁੰਦੇ ਨਾ, ਕਹਿੰਦੇ ਹੁੰਦੇ ਵੀ ਕਿ ਖਚਰੀ ਵੀ ਮਤਲਬ ਬਹੁਤ ਚਲਾਕ ਤੇਜ਼ ਇੱਕਣ ਹੋ ਜਾਂਦਾ।
ਹਾਂ,
ਹਾਂ,
ਉਧਰ ਮੇਰੇ ਨਾਨਕਿਆਂ ਵੱਲ ਮੇਰੀ ਨਾਨੀ ਕਹੇ ਕਰਦੀ ਤੀ, ਨਹੀਂ ਇਹ ਤਾਂ ਬਹੁਤ ਖਚਰੀ ਆ।
ਅੱਛਾ।
ਆਲਾ ਫੇਰ ਗੱਲ ਮੇਰੇ ਤੇ ਆ ਗਈ।
ਉਹਨੇ ਨੂੰ ਉਹਨੇ ਦੇਖ, ਉਹਨੇ ਇਹਨੇ ਤੇ ਭਾਬੀ ਜੀ ਨੂੰ ਕਹਿਤਾ, ਉਹਨੇ ਕਹਾ ਤੈਨੂੰ ਕਹਿਤਾ, ਤੂੰ ਹੁਣ ਮੈਨੂੰ ਨਾ ਕਹਿ ਦੀ ਕਹਾ
ਮੈਨੂੰ ਕਿਹਾ, ਮੈਂ ਤੈਨੂੰ ਕਿਹਾ
ਆ ਵੀ ਖੱਚਰੇ ਆ,
ਖੱਚਰ ਨਹੀਂ, ਖੱਚਰ ਖੱਚਰਾ
ਖਚਰਾ
ਖੱਚਰ
ਮੈਂ ਬੰਦੇ ਨੂੰ ਖਚਰਾ ਦੇ ਦੀ ਜਨਾਨੀ ਖਚਰੀ।
ਆ ਖੱਚਰੇ ਕਿਹਾ ਮੈਂ,
ਹਾਂ,
ਖਚਰਾ।
ਖੱਚਰਾ ਕਹਿਣਾ, ਖੱਚਰ ਨਾ ਲੱਗੇ।
ਖਚਰਾ।
ਖੱਚਰ ਉਹ ਮਿੱਟੀ ਲੱਦਣੇ ਵਾਲਾ।
ਉਹ ਤੁਸੀਂ ਨਾਨੀਆਂ ਬਣ ਗਿਆ, ਥੋੜੀ ਜਿਹੀ ਮੱਤ ਨੂੰ ਹੱਥ ਮਾਰੋ ਆਪਣੀ ਨੂੰ।
ਓਏ ਅੱਗੇ
ਖੱਚਰ ਤਾਂ ਕਿਸੇ ਹੋਰ।
ਨਾਨੀਆਂ ਤਾਂ ਬਣ ਗਈਆਂ, ਮੈਂ ਮੰਨਦੀ ਆ ਪੂਰੀ, ਮੈਨੂੰ ਤਾਂ ਪੂਰੀ ਫੀਲਿੰਗ ਆਉਂਦੀ ਹੈ ਰਾਤ ਨੂੰ ਤਾਂ ਪੂਰਾ ਅਹਿਸਾਸ ਹੁੰਦਾ ਵੀ ਹਾਂ ਨਾਨੀ ਹੈ।
ਹਾਂ, ਹੈਗੀ ਕੋਈ ਫੀਲਿੰਗ ਆਉਂਦੀ ਨਾਨੀ ਵਾਲੀ? ਅੱਛਾ, ਦਿਨ ਚ ਨਹੀਂ ਆਉਂਦਾ, ਹੁਣ ਨਹੀਂ ਹੈਗਾ ਅੱਜ।
ਦਿਨ ਚ ਤਾਂ ਐ ਆ ਵੀ ਇਹ ਵੀ ਟਿਕੀ ਰਹਿੰਦੀ ਹੈ ਮਾਲਿਸ਼ ਕਰੇ ਤੇ।
ਐਨਾ ਨਾ ਮੋਹ ਜੋੜੀ ਦੇ ਨਾਲ
ਇਹਨੇ ਮਹੀਨੇ ਤੱਕ ਚੱਲ ਜਾਣਾ।
ਜੇ ਜੇ ਤਾਂ ਮੈਂ ਮੋਹ ਜੋੜਦੀ ਆ ਤਾਂ
ਹਾਂ।
ਹੂੰ
ਕਹਿੰਦੀ ਜੋੜਨਾ, ਜੇ ਨਹੀਂ ਜੋੜਦੀ ਕਹਿੰਦੀ ਜੋੜਦੀ ਨੀ। ਫਿਰ ਕਹੇ ਪਤਾ ਇਹਨੇ ਮੂੰਹੋਂ ਪਤਾ ਕੀ ਕਹਿਣਾ, ਹਾਂ ਤੂੰ ਤਾਂ ਮੇਰੀ ਜਾਸਮੀਨ ਦੇ ਨਿਆਣੇ ਨੂੰ ਪਿਆਰ ਨਹੀਂ ਕਰਦੀ।
ਛੋਟ
ਪਹਿਲਾਂ ਕਹਿੰਦੇ ਹੁੰਦੀ ਸੀ ਮੇਰੇ ਕਰਨ ਨਾਲ ਜਾਸਮੀਨ ਨੂੰ ਨਹੀਂ ਪਿਆਰ ਕਰਦੀ, ਫਿਰ ਇਹਨੇ ਪਤਾ ਕੀ ਕਹਿਣਾ, ਹਾਂ ਬਸ ਤੈਨੂੰ ਤਾਂ ਆਪਣੀ ਲਈ ਆ, ਤੂੰ ਮੇਰੇ ਨਿਆਣੇ ਨੂੰ ਪਿਆਰ ਨਹੀਂ ਕਰਦੀ।
ਹੂੰ
ਨਹੀਂ ਜੇ ਜਾਊਗੀ ਫਿਰ ਦੇਖੀ, ਫਿਰ ਤੇਰਾ ਦਿਲ ਨਹੀਂ ਲੱਗਣਾ, ਫਿਰ ਤੇ ਰੋਣਾ ਆਉਣਾ।
ਹੁਣ ਦੇਖੀ ਮੈਂ ਕੱਲ ਨੂੰ ਜਾਣਾ, ਇਹਨੇ ਪਤਾ ਇਹਨੇ ਇਹਨੇ ਤੱਲੋ ਮੇਲਣੀ ਲੱਗੀ ਵੀ ਆ।
ਬਾੜੀ ਤੇ ਖੱਚਰ
ਇਹ ਮਜ਼ਾ ਨਾਲ ਲੈ ਜਾ,
ਅੱਜ ਅੱਜ ਸਵੇਰ ਦੀ ਚਾਰ ਗੇੜ ਵਰਦਾ। ਅੱਛਾ ਤੇ ਜਾਣਾ ਹੈ, ਅੱਛਾ ਤੇ ਜਾਣਾ ਹੈ।
ਨਾਲ ਲੈ ਜਾ।
ਜੀ ਵੀ ਨਾ ਉਹਦੀ ਮਰ ਜਾਣੀ।
ਹੋਰ ਨਾਨੀਆਂ ਤਾਂ ਨਾਨੀਆਂ ਹੀ ਹੁੰਦੀਆਂ, ਨਾਨੀ ਨੇ ਕੋਲ ਰਹਿਣਾ, ਮਾਸੀ ਨੇ ਜਾਣਾ।
ਤਵਾ ਲਾਤਾ ਨੀ ਇਹਨੇ ਤਵਾ।
ਕੋਈ ਗੱਲ ਨਹੀਂ, ਸਟੈਪਲੇਜਰ ਤਾਂ ਪੁੱਤ ਲੱਭਣਾ ਪੈਣਾ।
ਉਹ ਚ ਹੋਣਾ,
ਕਿਆ ਹੈ?
ਸਟੈਪਲੇਜ਼ਰ ਨਹੀਂ ਹੁੰਦਾ, ਸਟੈਪਲਰ ਹੁੰਦਾ ਉਹ।
ਉਹਦੇ ਚ ਹੋਣਾ ਦੇਖ।
ਸਟੈਪਲੇਜ਼ਰ ਹੁੰਦਾ ਫਰਿੱਜ ਪਰ ਕਰਾਂ ਵੋਲਟੇਜ ਪੂਰਾ ਕਰਨ ਵਾਸਤੇ।
ਚੱਕ ਲਾ ਮੇਰਾ ਪੁੱਤ, ਫਿਰ ਨਿਆਣੀ ਆ, ਉਹਨੂੰ ਪਤਾ ਨਹੀਂ।
ਓਏ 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 ਓਏ।
ਓਏ ਮੇਰਾ ਪੁੱਤ।
ਉਹ ਮੈਂ ਨਾ ਡੈਪਰ ਖੋਲ ਕੇ ਤੇ ਪਜਾਮੀ ਖੋਲ ਕੇ ਲੰਗੋਟ ਲਾਤਾ, ਮੈਂ ਕਿਹਾ ਫਿਰ ਰਾਤ ਨੂੰ ਫੇਰ ਲੱਗਣਾ।
ਹਾਂ ਹਾਂ
ਹਾਂ, ਉਹ ਤਾਂ ਹੈ।
ਵੈਸੇ ਇੰਨਾ ਨਹੀਂ ਇਹਨੂੰ ਇਹਦੇ ਕੋਲ ਆਪਾਂ ਨੂੰ ਬੋਲਣਾ ਬੋਲਣਾ ਚਾਹੀਦਾ।
ਉਰੋਏ ਗਰਮੀ ਬਹੁਤ ਮੰਨਦੀ ਆ। ਵਧੀਆ ਕਹਿੰਦੇ ਨਿਆਣਿਆਂ ਨੂੰ ਜਿੰਨਾ ਨਾ ਢੋਲ ਵਜਾਓ ਨਿਆਣਾ ਡਰਦਾ ਨਹੀਂ।
ਉਹ ਗੱਲ ਹੀ ਕਦੇ ਆਪਣੇ ਮੰਗਣਾ ਨਾ ਬੋਲ ਕੇ ਪਹਿਲਾਂ ਹੀ ਕਹਿਦਾ ਅਗਲਾ,
ਸ਼ਿਲੇ ਚ
ਹੁਣ ਕਰਸੂਤੀ ਤਾਂ ਮੇਰੀ ਆ ਬਈ, ਜੋ
ਦੋ ਬੋਲਦੀਆਂ ਦੋਏ।
ਨਹੀਂ ਭਾਈ, ਨਿਆਣੇ ਨੇ ਮਾਂ ਬਾਪ ਤੇ ਵੀ ਜਾਣਾ, ਮਾਂ ਬਾਪ ਕਿਹੜੇ ਘੱਟ ਆ, ਉਹ ਵੀ ਤਾਂ ਬੋਲਦੇ ਹੀ ਆ।
ਮਰਜ਼ੀ ਆ।
ਹਾਂ, ਉਹ ਲੈ ਬੋਲਣ, ਅੱਜ ਕੱਲ੍ਹ ਸਮਾਂ ਜਿਹੜਾ ਆਉਣ ਵਾਲਾ ਨਾ, ਬੋਲਣ ਵਾਲਾ ਹੀ ਬੰਦਾ ਚਾਹੀਦਾ,
ਹਾਂ, ਜ਼ਰੂਰੀ ਨਾਨੀ ਨੂੰ ਬਦਨਾਮ ਕਰੀਏ।
ਹੋਰ ਕਿਆ, ਹੋਰ ਕਿਆ।
ਬੋਲਣ ਵਾਲੀਆਂ ਧੀਆਂ ਚਾਹੀਦੀਆਂ, ਨਹੀਂ ਤਾਂ ਹਾਲਾਤ ਜਿਹੜੇ ਆਉਂਦੇ ਜਾਂਦੇ ਨਾ ਬਹੁਤ, ਬਸ ਪੁੱਛੋ ਹੀ ਨਾ ਕੁਛ।
ਗੂੰਗੇ ਦਾ ਤਾਂ ਜ਼ਮਾਨਾ ਨਹੀਂ।
ਉਹ ਚੱਲਦਾ ਨਹੀਂ ਹੈਗਾ, ਸਹੀ
ਹੁਣ ਸਾਡਾ
ਹਾਂ ਹਾਂ
ਗੱਲ ਆ।
ਕਰਨ ਦੀ ਗੱਲ ਦੱਸਾਂ ਮੈਂ ਤੁਹਾਨੂੰ। ਕਰਨ ਸਾਡੇ ਨੂੰ ਜੇ ਇੱਕ ਗੱਲ ਕਹੇ ਤੀਵੇਂ ਮਗਰ ਰੋਣ ਲੱਗ ਜਾਂਦਾ।
ਉਹਦਾ ਦਿਲ ਨਹੀਂ ਹੈਗਾ ਕਰਨ ਦਾ।
ਪਤਾ ਨਹੀਂ ਕਾਹਤੇ ਨਾ ਤਾਂ ਖਾਂਦਾ।
ਓਏ।
ਪਤਾ ਰਾਤ ਨੂੰ ਜੇ ਹਾਂ ਮੈਂ ਬਾ ਭਈ ਦੁੱਧ ਬਣਾਉਣੇ ਨੂੰ ਪਾ ਦੇਵਾਂ, ਉੱਠ ਕੇ ਮੈਨੂੰ ਕਹੂਗਾ ਹਾਂ ਹੁਣ ਲਵਾਤੀ ਲੋਨ ਕਾਹਤੇ ਲਾਤੀ, ਐ ਨਹੀਂ ਵੀ ਉੱਠ ਕੇ ਚੱਕ ਲਾ।
ਇਹ ਦਿਲ ਬਹੁਤ ਘੱਟ ਆ ਇਹਦਾ ਹਨਾ।
ਹੋਰ ਮੇਰੇ ਪਰ ਗਿਆ ਭੈਣੇ।
ਹਾਂ
ਤੂੰ ਦਿਲ ਕਿਹੜਾ ਕਰ ਲੈ, ਤੂੰ ਨਾ ਕਿਹੜਾ ਕਰੀ, ਥੋੜਾ
ਬਸ ਵੇਖ ਲੈ
ਅਹ
ਥੋੜਾ ਕਰੀ ਜਾਈ।
ਆ ਕੁੜੀ ਵੀ ਇਹਦੇ ਪਰੇ ਗਈ ਆ, ਹਰੇਕ ਰਿਸ਼ਤੇਦਾਰ ਨੂੰ ਪਹਿਲਾਂ ਦੇਖ ਕੇ ਸੰਗਣਾ ਆ। ਮੇਰੀ ਤਾਂ ਜਾਸਮੀਨ ਹੀ ਆ, ਮੇਰੇ ਤੇ ਹੀ ਗਈ ਆ।
ਅਹ
ਇਹ ਨਹੀਂ, ਇਹ ਤਾਂ ਮੈਂ ਦੇਖ ਲਿਆ, ਕਰਨ ਦਾ ਦਿਲ ਨਹੀਂ ਹੈਗਾ।
ਇਹਨੂੰ ਤਾਂ ਜੇ ਇੱਕ ਗੱਲ ਕਹਿ ਦੇ ਨਾ, ਉਹਨੂੰ ਮੈਂ ਯਾਦ ਕਰ ਕਰਕੇ ਰੋਈ ਜਾਊਗਾ।
ਜਦ ਰੋਣ ਲੱਗ ਜਾਂਦਾ।
ਤੁਹਾਨੂੰ ਬੁਲਾਉਂਦੇ ਆ।
ਕਿਹੜਾ ਚਾਹੀਦਾ ਬੰਦਾ।
ਆ ਜੀ ਹੁਣ ਮ- ਮਾਮਲਾ ਫੇਰ ਗਰਮ ਹੋ ਗਿਆ ਤਾਂ ਦੇਵਰਤੀ ਚ।
ਹੁਣ ਦੇਵਰ ਬ- ਬਾਈ ਹਾਕਾ ਮਾਰਦਾ ਹੈ।
ਹਾਂ,
ਹੈਂ, ਉਹਨੂੰ ਹੁਣ ਮੈਂ ਤਾਂ ਕਹਿਣ ਨਹੀਂ ਜਾਣਦਾ ਵੀ ਵੀਡੀਓ ਬਣਾਉਣਾ, ਵਿੱਚ ਵੀਡੀਓ ਬੰਦ ਹੋ ਗਈ ਤੀ, ਉਹਦੇ ਕਰਕੇ ਬਾਈ ਕੋਲ ਜਾ ਕੇ ਆ ਜੀ ਥੱਲੇ ਬੰਦਾ ਆਇਆ ਤਾਂ ਕੋਈ, ਹਾਂ ਉਹਦੇ ਨਾਲ ਕੋਈ ਲੇਖਾ ਜੋਖਾ ਮੈਂ ਕਰਕੇ ਆਇਆ ਆਪਣਾ ਹਿਸਾਬ ਕਿਤਾਬ ਜਾ। ਤੇ ਹੁਣ ਗੱਲ ਹੈਗੀ ਐਦਾਂ ਜੀ, ਇਹਨਾਂ ਦੀ ਕੋਈ ਨਾਨੇ ਵਾਲੀ ਫੀਲਿੰਗ ਹਜੇ ਜਾਗ ਨਹੀਂ ਰਹੀ ਹੈਗੀ ਵਿਚਾਰੀਆਂ ਦੀ।
ਨਾਨੇ ਵਾਲੀ ਤਾਂ ਹੈਗੀ ਆ, ਨਾਨੇ ਵਾਲੀ ਫੀਲਿੰਗ ਅੱਜ ਮੈਂ ਰਾਤ ਨੂੰ ਜਗਾਉਣੀ ਆ। ਅੱਜ
ਹਾਂ
ਮੈਂ ਜਾ ਅੱਜ ਲੈ, ਅੱਜ ਮੈਂ ਪੈਣੀ ਉੱਪਰ ਕੋਠੇ ਪਰ ਜਾ ਕੇ।
ਨਹੀਂ ਰਾਤ ਨੂੰ ਜਗਾ ਫੋਨ ਕਰ ਕਰਕੇ ਐਸੀ
ਮਾਸੀ ਮੈਂ
ਉਹ ਬਾਈ ਰਾਤ ਦਾ
ਰੇਲ ਬਣਾ।
ਰੁਕ ਜਾ।
ਥਾਂ ਲੱਗੇ, ਰਾਤ ਮੈਂ ਨਾ ਜਦ ਉਹਦੇ ਤੇ ਗਿਆ ਸਾਢੇ ਬਾਰਾਂ ਵਜੇ ਦੇ ਕਰੀਬ ਤੇ ਬਾਰਾਂ ਸਾਢੇ ਬਾਰਾਂ ਮੈਨੂੰ ਨਹੀਂ ਆਈ ਨੀਂਦ।
ਹਾਂ,
ਮੈਂ ਲੱਗ ਗਿਆ ਜੀ ਉਹ ਨਹੀਂ ਫਿਲਮ ਦੇਖਣ ਲੱਗ ਗਿਆ ਮੈਂ।
ਫਿਲਮ ਦੇਖੀ ਆ।
ਹਾਂ, ਉਹ ਜਿਹੜੀ ਉਹ ਦੇਖੀ ਪਤਾ ਕਿਹੜੀ, ਚੁਰਾਸੀ ਤੋਂ ਬਾਅਦ ਜਿਹੜੀ ਪੰਜਾਬੀ ਫਿਲਮ ਆ ਇੱਕ ਉਹਦੇ
ਹੂੰ।
ਜੇ ਇਹਨੂੰ ਦੇਖ ਲੈਂਦੇ ਨੇ ਆਪੇ ਫਿਲਮ ਦਿਖਾ ਦੇਣੀ ਰਾਤ ਨੂੰ ਜਾ ਕੇ।
ਪਰ। ਹਾਂ, ਜਦ ਮੈਨੂੰ ਨਾ ਸੁਪਨੇ 'ਚ ਵੀ ਨਾ ਉਹਦੇ ਬਾਅਦ ਤਿੰਨ ਸਾਢੇ ਤਿੰਨ ਵਜੇ ਨੀਂਦ ਆਈ। ਸੁਪਨੇ 'ਚ ਵੀ ਮੈਨੂੰ ਫੋਨੇ ਵੱਜੀ ਗਏ ਸੰਦੀਪ ਦੇ ਵੀ ਮੈਨੂੰ ਬੁਲਾਉਂਦੀ ਉੱਧਰ ਨੂੰ ਕਮਰੇ 'ਚ ਨੂੰ ਵੀ ਉੱਠ ਗਈ ਕੁੜੀ, ਵੀ ਕੁੜੀ ਉੱਠ ਖੜੀ, ਕੁੜੀ ਉੱਠ ਖੜੀ।
ਸਾਢੇ ਚਾਰ ਸੁੱਤੀ ਆ ਮੈਂ, ਸਾਢੇ ਚਾਰ, ਇੱਕ ਵਜੇ, ਬਾਰਾਂ ਵਜੇ ਉੱਠੀ ਵੀ।
ਮਾਸੀ ਐ ਕਰੀ, ਮੈਂ ਸਾਲਾ ਸੰਗਲ ਲੈ ਲਈ, ਚਾਚੇ ਦੇ ਪੈਰ ਨੂੰ ਬੰਨ ਕੇ ਜਿੰਦਾ ਮਾਰ ਕੇ ਆਪਣੇ ਨੂੰ ਮਾਰ ਲਈ ਜਾ।
ਤੁਹਾਡੇ ਜ਼ਿਆਦਾ ਸੰਗਲ ਆ ਡੰਗਰਾਂ ਦੇ, ਇੱਕ ਦੇ ਜੀ।
ਹਾਂ ਹਾਂ ਕੋਈ ਨਾ, ਮੈਂ ਕੱਲ ਨੂੰ ਲੈ ਕੇ ਆਉਂਗੀ, ਟੈਨਸ਼ਨ ਨਾ ਲੈ ਤੂੰ, ਲੈ ਕੇ
ਲੈ ਫਿਰ ਤੂੰ ਕੱਲ੍ਹ ਨੂੰ ਮੈਨੂੰ ਫੋਨ ਵੀ ਕਰੀ ਵੀ ਚਾਚਾ ਜੀ ਮੈਨੂੰ ਲੈ ਕੇ ਜਾ। ਹਾਂ, ਤੂੰ ਤੂੰ ਉੱਥੇ ਹੀ ਰਹੂੰਗੀ ਹੁਣ ਫੂਲੇ, ਕੱਲ੍ਹ ਨੂੰ ਤੂੰ ਵੀ ਨਹੀਂ ਆਉਂਦੀ।
ਨਾ ਕੱਲ ਨੂੰ ਮੈਂ ਜੱਗੀ ਨਾਲ ਆ ਜੂੰਗੀ,
ਕੋਈ ਨਹੀਂ ਜੱਗੀ, ਪਤਾ ਮੈਨੂੰ ਜੱਗੀ ਤੈਨੂੰ ਛੱਡ ਕੇ ਜਾਓ।
ਮੈਂ ਕਿਹਾ ਸੰਗਲ ਤਾਂ ਮੈਂ ਆਪਣੀ ਮਾਸੀ ਨੂੰ ਜ਼ਰੂਰ ਦੇ ਕੇ ਜਾਊਂਗੀ।
ਜ਼ਰੂਰ ਦੇ ਕੇ ਜਾਊਂਗੀ ਜਿੱਦਾਂ ਮਰਜ਼ੀ, ਚਾਹੇ ਪਾਰਸਲ ਨਾ ਕਰਨਾ ਪਵੇ ਮੈਨੂੰ। ਕੀ ਹੋ ਗਿਆ?
ਸਟੈਪਲਰ ਮਾਸੀ
ਕੁਛ ਨਹੀਂ ਹੋਇਆ ਪੁੱਤ।
ਉਹ ਤਾਂ ਲੱਭਣਾ ਪੈਣਾ ਹੈ।
ਹਾਂ ਲੱਭ ਕੇ ਦਿੰਦੇ,
ਉਹਦੇ 'ਚ ਦੇਖਿਆ ਜਾ ਕੇ ਬੈੱਡ ਦੇ ਢੋਹ 'ਚ ਪੁੱਤ।
ਉਹਦੇ ਵਿੱਚ ਹੋਣਾ ਕਰਨਾ।
ਦੇਖ ਲਿਓ ਉੱਥੇ ਪਿਆ।
ਨਹੀਂ, ਉਹ ਜਿਹੜੇ ਬਾਕਸ ਜਿਹਾ ਖਿੱਚਣੇ ਵਾਲੇ
ਹਾਂ, ਉਹ ਚ ਹੈ ਨਹੀਂ, ਲੱਭਿਆ ਆ ਉਹ।
ਉਹ ਚ ਦੇਖਿਆ ਆ।
ਤਾਂ ਹੀ ਰੱਖੇ ਤੇ ਉਹਦੀ ਬਾਗੇ ਕੁੜੀ ਦੇ ਜੁੱਤੀਆਂ ਜੋੜੀਆਂ ਤੀਆਂ।
ਹਾਂ, ਮੈਂ ਮੰਨਦੀ ਹਾਂ, ਮੈਂ ਲੈ ਕੇ ਗਈ ਸੀ ਪੇਪਰਾਂ ਨੂੰ।
ਨਵਾਂ ਹੀ ਲਿਆ ਮਾ।
ਨਾ ਹੋਣਗੇ, ਦੇਖਦੇ ਆ।
ਕੋਈ ਨਾ ਲੱਭ ਕੇ ਦੇ ਦਿੰਦੀ ਮਾਸੀ।
ਉਧਰ ਜਿਹੜਾ ਪ੍ਰੀਤ ਵਾਲਾ ਲੈਪਟਾਪ ਆ, ਉਹਦੇ ਥੱਲੇ ਵੀ ਪਾਪਾ ਕੋਲ ਪਏ ਆ।
ਹਾਂ, ਉਹ ਚ ਦੇਖ।
ਹੂੰ, ਉੱਥੇ ਵੀ ਦੇਖਿਆ ਜਾ। ਹਾਂ, ਹਾਏ
ਚੱਲ ਨੀ ਕੁੜੇ ਸੌਂ ਗਈ ਹੁਣ, ਇਹਨੂੰ ਪਾ ਦੇ ਤੇ ਗੋਦੀ ਉਹ ਗਜਾਏ ਦੇਣਾ ਅੱਜ।
ਜਠਾਣੀ ਯਾਰ ਸੱਸ ਦੀ ਮੂੜੀ ਅੱਜ।
ਕਦੇ ਤਾਂ ਬਿਠਾਲ ਦੋ ਮੈਨੂੰ ਐ ਕੁੜੀ ਨੂੰ ਲੈ ਕੇ।
ਕੋਈ ਨਾ ਠਾਲੀ ਇਹਨੂੰ ਮਾਂ।
ਅੱਛਾ
ਕੰਮ ਨੂੰ ਲਾ ਰੱਖਦੀ ਉਹਨੂੰ ਦੱਸ ਹੈਂ।
ਉਹ ਰੁਕ ਜਾ, ਕਿੰਨੇ ਵਜੇ ਉੱਠਦੀ ਆ?
ਨਹੀਂ, ਇੱਕ ਮਿੰਟ, ਤੈਨੂੰ ਕੀ ਲੱਗਦਾ ਮੈਂ ਨਿਆਣੇ ਪਾਲੇ ਨਹੀਂ?
ਮੈਂ ਤਾਂ ਕਹੀ ਨਹੀਂ ਤੁਹਾਨੂੰ ਕੁਛ ਵੀ।
ਮੈਂ ਪੁੱਛਣਾ ਚਾਹੁੰਦੀ ਅੱਜ ਦੇ ਸਵਾਲ ਜਵਾਬ ਪੁੱਛਣਾ ਚਾਹੁੰਦੀ
ਹਾਂ ਹਾਂ,
ਨਾ ਮੈਨੂੰ ਰਾਇ ਦਾ ਨਹੀਂ, ਵੀਰ ਜੀ ਕਹਿੰਦਾ ਮੈਂ ਪਾਲੇ ਆ।
ਵੀ ਮੈਂ ਨਿਆਣੇ ਪਾਲੇ ਨਹੀਂ ਕਦੇ, ਮੈਨੂੰ ਪਤਾ ਨਹੀਂ। ਮੇਰਾ ਮੇਰਾ ਮਾੜਾ ਜਿਹਾ ਵਾਹ ਪਾਲੇ ਵੀਰ ਜੀ, ਹਾਂ ਮੈਨੂੰ ਪਤਾ ਹੈ।
ਵੀਰ ਜੀ ਕਹਿੰਦਾ ਮੈਂ ਪਾਲੇ ਆ। ਹਾਂ, ਕਹਿੰਦਾ ਹਾਂ, ਜਾਸਮੀਨ ਨੂੰ ਵੀ ਮੈਂ ਸਾਂਭਦਾ ਰਿਹਾ, ਬੋਬੀ ਨੂੰ ਵੀ ਮੈਂ ਸਾਂਭਦਾ
ਹਾਏ
ਹੁਣ ਵੀਡੀਓ ਚੱਲਦੀ ਨੇ, ਮੈਂ ਕਹਿ ਵੀ ਦਿੰਦਾ ਕੁਛ ਨਾ ਕੁਛ
ਰਿਹਾ, ਕਰਨ ਨੂੰ ਵੀ ਕਹਿੰਦਾ ਮੈਂ ਸਾਂਭਦਾ ਰਿਹਾ
ਕਹਿੰਦੇ ਕਹਿੰਦੇ
ਵੀ ਦੁੱਧ ਵੀ ਆਪਣੇ ਕੋਲ ਤੇ ਪਿਲਾਉਂਦਾ ਤਾ, ਦੁੱਧ ਵੀ ਆਪਣੇ ਕੋਲ ਤੇ ਪਿਲਾਉਂਦਾ ਤਾ।
ਹੈ, ਸ਼ੁਭਰੀਤ ਵੀ ਮੈਂ ਦੇਖੀ ਆ, ਸ਼ੁਭਰੀਤ ਨੂੰ ਵੀ ਸਾਂਭਦਾ ਰਿਹਾ।
ਉਹ ਪਿਲਾਉਂਦੇ ਤਾਂ ਕਰਨ ਦੀ ਬਾਰ ਨੂੰ ਗਏ ਲਿਆਉਂਦੀ ਤੀ, ਜੈਸਮੀਨ ਦੀ ਬਾਰ ਨੂੰ ਵੀ ਉਹਨਾਂ ਕੋਲ ਡੰਗਰ ਡੁੰਗਰ ਹੈਗੀ ਤੇ।
ਉਹ ਬੱਸ ਕਰਿਆ ਰਹਿ, ਬੱਸ ਕਰਿਆ ਰਹਿ ਕਾ।
ਮੈਨੂੰ ਨਹੀਂ ਪਤਾ
ਐ ਨਾ ਕਹਿ ਕਿ ਟਕਿਆ ਰਹਿ ਟਕਿਆ ਰਹਿ।
ਹੈ ਨਹੀਂ।
ਹੂੰ
ਜਾਸਮੀਨ ਮੈਨੂੰ ਖੁਦ ਕਹਿੰਦੀ ਕਹਿੰਦੀ ਸਾਨੂੰ ਪਾਪਾ ਪਾ ਰਾਤ ਨੂੰ ਆਪੇ ਫੜਦੇ ਸੀ।
ਹੂੰ
ਬਾਲੀ ਉਮਰ
ਮੈਂ ਖੁਦ ਆਪ ਦੇਖਿਆ ਸ਼ੁਭਰੀਤ ਨੂੰ ਚਾਰ ਦੋ।
ਇਹਦਾ ਮਤਲਬ ਚੌਵੀ ਘੰਟੇ ਪਾਪਾ ਫੜ ਕੇ ਰੱਖਦੇ ਤੇ ਹੈ ਬਾਹਰ, ਇਹਦਾ ਮਤਲਬ ਕੰਮ ਕੁਮ ਕਰਦਾ ਹੀ ਨਹੀਂ ਕੋਈ, ਕੰਮ ਨਹੀਂ ਤਾਂ ਜਾਂਦਾ।
ਹੈ ਨਹੀਂ।
ਹੂੰ।
ਨਾ ਦਿਨ ਚ ਤਾਂ ਤੂੰ ਸਾਂਭਦੀ ਤੀ, ਰਾਤ ਨੂੰ ਸਾਂਭਦਾ ਤਾ।
ਨਾ ਨਾ, ਮੈਂ ਤਾਂ ਕਰ ਹੀ ਦਿੰਦੀ, ਮਨ ਪਤਾ ਕਿਤੇ ਨਿਆਣੇ ਪਾਲਣ ਦਾ ਨਾ
ਚੱਲ ਅੱਜ ਰਾਤ ਨੂੰ ਇਹਨੂੰ ਆਪਾਂ ਨਿਆਣੇ ਪਾਲਣੇ।
ਮਨ ਤਾਂ ਪਤਾ ਹੀ ਨਹੀਂ ਨਾ ਵੀ ਨਹੀਂ ਪਤਾ।
ਅੱਜ ਰਾਤ ਨੂੰ ਨਿਆਣੇ ਪਾਲ ਲਈ ਸਿਖਾਉਣਾ ਇਹਨੂੰ।
ਬਸ ਉੱਠਾ ਤੁਸੀਂ ਮੰਜੇ ਪਰ ਤੇ, ਹੁਣ ਚੱਲੋ ਆਪਣਾ, ਮੈਂ ਹੁਣ ਪੈ ਜਾਣਾ ਲੈ ਕੇ
ਆਹੋ, ਜਦ ਤਾਂ ਸੁੱਤੀ ਪਈ ਆ ਤਾਂ ਪਾ ਲੂੰਗੀ, ਜਦ ਉੱਠ ਗਈ।
ਹਾਂ।
ਦੁੱਧ ਪਿਲਾਉਂ ਆਦੇ ਪਿਆ।
ਅੱਛਾ,
ਐਂ ਕਹਿੰਦੇ ਦਿਖਣਾ ਕਰਿਆ ਨਹੀਂ ਕਦੇ।
ਹੋਰ ਤਰ੍ਹਾਂ ਲਓ।
ਚਲੋ, ਉਹ ਇਹ ਤਾਂ ਸਾਲਾ ਪਲੜਾ ਹੀ ਬਦਲ ਗਿਆ, ਵੀਡੀਓ ਬੰਦ ਹੋਣ ਤੋਂ ਬਾਅਦ ਕਹਾਣੀ ਹੋਰ ਪਾਸੇ ਨੂੰ ਚੱਲ ਪਈ।
ਕਿੰਨੇ ਕਿੰਨੇ ਦੀ? ਉਹ ਮੈਂ ਕਿਹਾ ਲੱਭ ਕੇ ਦਿੰਨੀ ਆ, ਕਾਹਲੀ ਆ ਕਿਸੇ ਚੀਜ਼ ਦੀ?
ਏ
ਜੋੜ ਲਈ ਕਿਤਾਬ।
ਹੁਣ
ਦੇ ਦਿੰਨੀ ਆ ਮੈਂ, ਦੇ ਦਿੰਨੀ ਆ।
ਹਾਏ ਹਾਏ, ਇੱਧਰ ਨਿਆਣਿਆਂ ਨੂੰ ਖਿਲਾਉਣ ਵਾਲਾ ਮੈਂ ਲੈ ਕੇ ਆਈ ਸੀਗੀ, ਇਹਨਾਂ ਡੱਬੇ ਚੋਂ ਕੱਢ ਕੇ ਵਿਚਾਰਾ ਖਿਲਾਰੇ ਦਿੱਤਾ।
ਹੈਗਾ ਸਟੈਪਲਰ ਜੇ ਲਿੱਤਾ ਨਵਾਂ ਨਾ ਲਿਆ, ਦੇ ਦਿੰਨੀ।
ਪਹਿਲਾਂ ਸ਼ੁਭ
ਅੱਖ ਉੱਖ ਚ ਨਾ ਮਾਰ ਲਵੇ, ਆ ਦੇਖਣਾ ਪੈਣਾ।
ਇਹਨੂੰ ਤਾਂ ਜਾਂ ਨਾ ਉੱਥੇ ਹੀ ਲੈ ਜਾਂਦੀ ਹਜੇ ਤਾਂ, ਜਦ ਇਹ ਹੋਰ ਛੇ ਸੱਤ ਮਹੀਨੇ ਦੀ ਹੋ ਜੂਗੀ ਨਾ, ਜਦ ਇਹ ਕੰਮ ਆਉਣਾ ਇਹ ਤਾਂ।
ਹੂੰ ਹੂੰ
ਅਸੀਂ ਮਨਕੀਰਤ ਨੂੰ ਲਾਇਆ, ਉਹਨੇ ਚੱਕ ਕੇ ਪਲਟਾਤਾ। ਉਹ ਤਾਂ ਉਹ ਉੱਪਰ ਰਹਿ ਜਾਂਦਾ, ਉਹ ਹੇਠਾਂ ਨਿਕਲ ਜਾਂਦਾ। ਮੈਂ ਬੰਦ ਕਰਕੇ ਡੱਬੇ 'ਚ ਪਾਤਾ। ਮੈਂ ਕਿਹਾ ਹਰਗੁਣ ਹੀ ਖੇਲ ਲਿਆ ਕਰੂਗੀ ਇਹਦੇ ਨਾਲ।
ਨਾ ਹਰਗੁਣ ਵੀ ਜਿਵੇਂ ਹਾਂ ਤਿੰਨ ਕੁ ਮਹੀਨੇ ਦੀ ਆ, ਉਹਦੇ ਥੱਲੇ ਪਾ ਤੀ ਚਟਾਈ ਵਿਛਾ ਕੇ।
ਹਾਂ
ਕੁੜੀਆਂ ਉਹ ਵੀ ਸਾਊ ਹੁੰਦੀਆਂ, ਮੁੰਡੇ ਤੇਜ਼ ਹੁੰਦੇ।
ਹਾਂ, ਇਹ ਤਾਂ ਹੈ, ਕੁੜੀਆਂ ਤੇਜ਼ ਅੱਜ ਕੱਲ੍ਹ, ਮੁੰਡੇ ਸਾਊ ਆ।
ਬੰਦੇ ਬਹੁਤ ਖਰਾਬ ਹੁੰਦੇ ਆ।
ਬੰਦੇ।
ਬੰਦੇ ਬਹੁਤ ਖਰਾਬ ਹੁੰਦੇ ਆ।
ਇਹ ਘੁੰਮ ਘਮਾ ਕੇ ਬਸ ਬੰਦਿਆਂ ਤੇ ਆ ਜਾਂਦੀ ਹੈ।
ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਫੇਰ। ਸ਼ਾਂਤੀ ਤਾਈ ਨੇ ਆਉਣਾ, ਉਹਦੇ ਨਾਲ ਦੇਖਦੇ ਕਿਆ ਬਣਦਾ ਪ੍ਰੋਗਰਾਮ। ਤੁਸੀਂ ਵਲੌਗ ਨਾਲ ਬਣੇ ਰਹੋ ਜੀ। It is a girl. ਹੂੰ ਤੇ ਸਾਡੀ ਸ਼ਾਂਤੀ ਤਾਈ ਆ ਗਈ ਜੀ ਵਧਾਈਆਂ ਲੈ ਕੇ, ਦੁੱਬ ਲੈ ਕੇ।
ਹਾਂ,
ਬੁਲਾ ਦਿੱਤਾ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਵਧਾਈਆਂ ਭਾਈ ਵਧਾਈਆਂ। ਮਹਾਰਾਜ ਰਾਜੀ ਰੱਖੇ, ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ, ਇਹਦੀ ਕਮਾਈ 'ਚ ਬਰਕਤ ਪਾਵੇ, ਇਹਦੀ ਬੱਚੀ ਨੂੰ ਰਾਜੀ ਰੱਖੇ, ਇਹਦੇ ਬਾਪ ਨੂੰ, ਮਾਮਿਆਂ ਨੂੰ, ਨਾਨਿਆਂ ਨੂੰ।
ਆਹਾ, ਸਾਰਿਆਂ ਨੂੰ ਜਿਹੜੇ ਸਾਰੇ ਵੀਡੀਓ ਦੇਖਦੇ ਆ, ਕੋਈ ਭੂਆ, ਕੋਈ ਫੁੱਫੜ, ਕੋਈ ਮਾਮਾ, ਕੋਈ ਤਾਇਆ, ਕੋਈ ਕੁਛ, ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਹਾਂ, ਚੜ੍ਹਦੀ ਕਲਾ ਰੱਖੇ, ਫੁੱਫੜ ਨੂੰ, ਭੂਆ ਨੂੰ।
ਹਾਂ, ਸਾਰਿਆਂ ਨੂੰ ਰੱਖਿਆ ਚੜ੍ਹ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਿਆ ਜੀ।
ਇਹਦੇ ਕੱਪੜੇ ਚੱਕੀ,
ਹਾਂ
ਸੁੱਕੇ ਕੱਪੜੇ।
ਤੇ ਤਾਈ ਖੱਬਲ ਵੀ ਤੂੰ ਛਾਂਟ ਕੀ ਪੱਟ ਕੇ ਲਈ ਐ, ਖੱਬਲ ਵੀ ਮਾਂ ਛਾਂਟ ਕੀ ਪੱਟ ਕੇ ਲਈ ਐ।
ਹਾਂ, ਛਾਂਟ ਕੇ ਕਹਿੰਦਾ ਵਧੀਆ ਲਿਆਈ।
ਹਾਂ, ਐਨ ਉਹੀ ਕਹਿੰਦਾ ਮੈਂ ਵੀ ਖੱਬਲ ਵੀ, ਮੈਂ ਕਹਿੰਦਾ ਵਿੱਚ ਵਿੱਚ ਤਾਂ ਦੋ ਗਿੱਠ ਲੰਬਾ ਖੱਬਲ ਆ।
ਕਿਆ ਕਹਿੰਦਾ?
ਲੰਬਾ ਕੰਬਲ ਕਹਿੰਦਾ ਵਧੀਆ ਹਰਾ।
ਹਾਂ,
ਹਾਂ,
ਡੱਬਾ ਵਧੀਆ ਲੈ ਕੇ ਆਈ।
ਹੈ ਵਧੀਆ, ਗਾਹਾਂ ਨੂੰ ਫੇਰ ਆਵੇ,
ਹੂੰ ਚੜ੍ਹਦੀ ਕਲਾ 'ਚ ਰਹੇ ਸਾਰਾ ਕੰਮ।
ਚੜ੍ਹਦੀ ਕਲਾ ਰੱਖੇ, ਕਮਾਈ
ਸਹੀ ਗੱਲ ਆ, ਸਹੀ ਗੱਲ,
ਹੂੰ
ਹੈ।
ਸਹੀ ਗੱਲ ਆ।
ਹਾਂ, ਫੜੋ ਭਾਈ ਫਿਰ ਹੁਣ ਤੁਸੀਂ ਤਾਂ ਸੁ- ਸੁੱਤੀਆਂ ਉੱਠ ਕੇ ਤਾਈ ਸੁੱਤੀਆਂ ਪਈਆਂ ਦੀਆਂ ਇਹ ਨਾ।
ਹਾਂ,
ਹਾਂਜੀ, ਸੌਣਾ ਪੈਂਦਾ ਫਿਰ
ਲਿਆ ਤਾਈ ਦੇ ਦੇ, ਲਿਆ
ਕੋਈ ਨਹੀਂ।
ਰਾਤ ਨੂੰ।
ਤਾਈ ਲਿਆ ਦਊਗਾ।
ਫਿਰ ਸਾਡੀ ਹੁਣ ਜਿਹੜੀ
ਲੈ ਭਾਈ, ਵਾਹਿਗੁਰੂ ਸੱਚੇ ਪਾਤਸ਼ਾਹ ਗਾਹਾਂ ਨੂੰ ਵਾਧਾ ਕਰੇ, ਇਹਦੇ ਨਾਨੇ ਨੂੰ, ਮਾਮੇ ਨੂੰ ਰਾਜੀ, ਛੋਟੇ ਮਾਮੇ ਨਾਨੇ ਨੂੰ ਵੀ, ਮਾਮੇ ਨੂੰ ਵੀ, ਇਹਦੇ ਫੁੱਫੜ ਨੂੰ, ਭੂਆ ਨੂੰ, ਮਾਸੀ ਨੂੰ, ਚਾਚੀ ਨੂੰ।
ਹੂੰ ਹੂੰ ਸਰ
ਨਾਨੀ ਆ ਮੈਂ,
ਚੱਲ
ਮਾਸੀ ਉਹ ਕਹਿੰਦਾ ਕਿ ਸਾਰਿਆਂ ਨੇ ਮਾਸੀ ਉਹ ਕਹਿਣਾ, ਜੈਸਮੀਨ ਮਾਸੀ ਲੱਗ ਗਈ ਕਹਿਣ ਕਹਾ ਉਧਰ
ਉਹ ਤਾਂ ਮਾਸੀ ਉਹ ਕਹਿਣਗੇ।
ਫਿਰ ਗਾਂ ਉਹਦੀ ਕੁੜੀ ਵੀ ਮਾਸੀ ਕਹੂਗੀ, ਨਾਨੀ ਕਹਾਉਂਗੀ ਮੈਂ।
ਨਹੀਂ ਰਵਿੰਦਰ ਕਾਹਤੇ ਕਹੋਂਗੀ ਜਾਂ ਰਵਿੰਦਰ ਮਾਸੀ ਕਹਿੰਦਾ ਹੈ।
ਆਹੋ, ਚੱਲ ਇਹ ਤਾਂ ਕਹਾ ਲਈ ਨਾਨੀ।
ਕਿਉਂ ਹੋਰ ਕਹਿੰਦਾ ਕੁੜੀ ਵੀ ਕਹੂਗੀ ਪਾਗਲ।
ਹਾਂ, ਕਹਿ ਦਿੰਦੇ ਲੈ, ਕਿਉਂ ਨਹੀਂ ਕਹਿ ਸਕਦਾ?
ਨਾਨੀ ਤਾਂ ਨਾਨੀ ਹੋ ਆ, ਜਿਹੜਾ ਉਹਦਾ ਉਹਦਾ ਹੀ ਆ।
ਨਾ ਨਾ, ਉਹਦਾ ਤਾਂ ਹੈਗਾ।
ਹਾਂ,
ਹਾਂ।
ਕਰਨ ਇੱਧਰ ਹੀ ਆ ਜਾ ਪੁੱਤ, ਆ ਜਾ
ਜੋ ਹੈ ਸੋ ਹੈ।
ਕਿਹੜਾ ਬੂਟਾ?
ਸਾਡੇ ਕੋਲ ਆ ਜਾ।
ਬਹਿ ਜਾਣ ਦੇ, ਬਹਿ ਜਾਣ ਦੇ।
ਮਾਮੇ ਨੂੰ ਵੀ ਵਧਾਈਆਂ ਦੇਣੀਆਂ।
ਕੋਈ ਨਾ, ਸਕੂਲ ਤੇ ਆਇਆ ਮਾਮਾ।
ਹਾਂ,
ਹੂੰ
ਉਹਨੇ ਤਾਂ ਚਾਅ ਹੋ ਜਾਂਦੀ ਜਦ ਕਰਾਉਣੀ ਸੀ।
ਉਹ ਕਰ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਗੱਲਾਂ
ਦੇਖਿਆ ਹੁਣ ਅੱਖ ਖੁੱਲੀ ਜੀ ਇਹਨਾਂ ਦੀ।
ਹਾਂ, ਮੈਂ ਕਿਹੜਾ ਬੋਲਿਆ ਜੀ?
ਤੁਸੀਂ ਬੋਲਣੇ ਨਹੀਂ ਦਿੰਦੇ।
ਸਹੀ ਗੱਲ ਆ।
ਹਾਂ,
ਤੁਸੀਂ ਬੋਲਦੇ ਨਹੀਂ, ਫਿਰ ਮੈਂ ਤਾਂ ਬੋਲੂੰਗਾ ਹੀ।
ਮੌਕਾ।
ਬੋਲੋ ਕ ਕੋਈ ਇੱਕ ਮਿੰਟ,
ਗੱਲ ਜੇ ਕੋਈ ਕਹਿੰਦੇ ਟੋਕਣ ਲੱਗ ਜਾਂਦੇ ਆ।
ਹਾਂ,
ਕੋਈ ਤਾਈ ਦਾ ਹਾਲ ਨਹੀਂ ਪੁੱਛਿਆ, ਕੋਈ ਕੁਛ ਨਹੀਂ।
ਨਹੀਂ, ਉਹ ਅਸੀਂ ਪੁੱਛੂਗੇ, ਸਾਨੂੰ ਪਤਾ।
ਸਾਨੂੰ ਬੋਲਣ ਦਾ ਮੌਕਾ ਦੇ।
ਨਹੀਂ ਤਾਈ ਬਣਦਾ ਤੇ ਇਹਨਾਂ ਦਾ ਫਰਜ਼।
ਬਣਦਾ ਤਾਂ
ਹਾਂ
ਹੋਰ
ਬਣਦਾ ਤਾਂ ਤੂੰ ਤੂੰ ਤਾਂ ਚੁੱਪ ਕਰ ਜਾ ਕੰਪਿਊਟਰ।
ਹਾਂ, ਨਾ ਮੈਂ ਚੁੱਪ ਆ ਕੇ ਚਲੋ। ਹੂੰ,
ਤਾਈ, ਹਾਂ ਠੀਕ ਠਾਕ ਤੂੰ?
ਹਾਂ, ਠੀਕ ਠਾਕ ਤੰਦਰੁਸਤ, ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਕਮਾਈਆਂ 'ਚ
ਹਾਂ,
ਜਿਹੜੀ ਸੱਟ ਵੱਜੀ ਤੀ ਤੇਰੇ ਠੀਕ ਆ?
ਬਰਕਤ ਪਾਵੇ। ਹੈ
ਸੱਟ ਵੱਜੀ ਤੀ ਹੁਣ
ਡੇਢ ਸਾਲ ਪਹਿਲਾਂ।
ਚੱਲ ਕੋਈ ਨਹੀਂ, ਆ ਦੇਖ,
ਨਾ ਉਰੇ ਵੱਜੀ ਤੀ ਹੁਣ।
ਇੱਕ ਦਿਨ ਗਿਰ ਗਈ ਤੇ ਹੁਣ ਵੀ ਦੇ ਤਾਂ ਪਹਿਲਾਂ ਪਤਾ ਆਪ ਨੂੰ ਨਹੀਂ ਹੈਗਾ।
ਆਹ ਦੇ ਐਨਕ। ਹਾਂ ਬੜੇ ਤੋਂ ਆਪ ਕਹਿੰਦਾ ਆ ਹੁਣ ਆ ਕੇ ਗਈ ਹੈ ਤਾਈ, ਜਦ ਮੈਨੂੰ ਮਿਲ ਕੇ ਗਈ ਆ।
ਹਾਂ, ਹੁਣ ਉਹ ਦੇ ਤਾਂ ਪਹਿਲਾਂ।
ਚੱਲ ਕੋਈ ਨਾ, ਵੱਜ ਵੱਜਦੀਆਂ ਹੀ ਰਹਿਣੀਆਂ ਨੇ, ਇੱਕੋ ਤੱਕ ਖਾਲੀ ਇੱਕੋ ਹੀ ਮਰਨਾ ਕਿਤੇ, ਕੋਈ ਪਤਾ ਨਹੀਂ।
ਨਾ,
ਨਾ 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 ਨਾ।
ਨਹੀਂ, ਕੋਈ ਪਤਾ ਨਹੀਂ ਪੁੱਤ।
ਨਾ ਨਾ,
ਉਹ ਤਾਂ ਤਾਈ ਜਦ ਆ ਲੱਗੀ, ਕਿਸੇ ਨੂੰ ਵੀ ਨਹੀਂ ਪਤਾ ਉਹਦਾ।
ਹਾਂ, ਨਾ ਨਾ ਨਾ, ਮੇਰਾ ਪੁੱਤ
ਸਹੀ ਗੱਲ,
ਜਦ ਉਹਦਾ ਹੁਕਮ।
ਮਹਾਰਾਜ ਰਾਜੀ ਰੱਖੇ ਤੁਹਾਡੇ ਬੱਚੇ ਨੂੰ, ਤੁਹਾਡੇ ਜੋੜੀਆਂ ਨੂੰ ਕਾਇਮ ਰੱਖੇ, ਗਾਹਾਂ ਨੂੰ ਵਾਧਾ ਹੋਵੇ, ਕਮਾਈ 'ਚ ਬਰਕਤ ਪਾਵੇ, ਚੜ੍ਹਦੀ ਕਲਾ ਰੱਖੇ।
ਸਹੀ ਗੱਲ ਆ,
ਹਾਂ
ਹਾਂ,
ਸਹੀ ਗੱਲ ਆ।
ਕੋਈ ਨਾ, ਕੋਈ ਨਾ। ਹੋਰ ਚਾਹ ਬਣਾਈ ਹੈ?
ਬਣਾ ਲਾ
ਠੀਕ ਹੈ, ਮੈਂ ਬਣਾਉਂਦੀ ਆ। ਲੈ ਆਪਣੀਆਂ ਵਧਾਈਆਂ। ਚੱਲ ਸੰਦੀਪ, ਐ ਨਹੀਂ ਤਾਈ ਤੂੰ ਥੋੜੇ ਦੇ ਦੇ, ਐਨੇ ਲੈਣੇ।
ਆ ਬਣਾ। ਮੈਂ ਵਿੱਕੀ, ਕੋਈ ਵਾਲੇ ਨਹੀਂ ਇਹ।
ਨਹੀਂ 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 ਨਹੀਂ
ਅੱਛਾ, ਮੈਂ ਸਦਾ ਹੀ ਖਾਣਾ, ਤੂੰ ਦੋ ਹੀ ਆ, ਫੜਾ
ਸਾਡਾ ਨਹੀਂ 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 ਨਹੀਂ
ਨਹੀਂ ਨਹੀਂ, ਆਪਾਂ ਨੇ ਇੰਨੇ ਲੈਣੇ।
ਮੋੜੀ ਦਾ ਨਹੀਂ ਹੈਗੇ।
ਤਾਈ ਮੋੜਦੀ ਨਹੀਂ, ਮੈਂ ਐ ਕਹਿੰਦੀ ਆ ਘੱਟ ਦੇ ਦੇ।
ਨਹੀਂ, ਸੌ ਇੱਕ ਸੌ ਇੱਕ ਆ, ਕੋਈ ਵਾਲਾ ਨਹੀਂ।
ਦੇਖਾਂ,
ਹਾਂ, ਕੋਈ ਵਾਲਾ ਨਹੀਂ।
ਮੈਂ ਨਾ ਤਾਈ ਨੂੰ ਵਧਾਈਆਂ ਲਿਆ ਕੇ ਦਵਾਂ।
ਅੱਛਾ, ਇਹ ਤੂੰ ਚੰਗਾ ਫਿਰ ਲੈ, ਪੰਜਾਹ ਤਾਂ ਲੈ ਲੈ।
ਲੈ ਫੜ। ਕੋਈ ਨਾ। ਇਹ ਤੇ
ਹਾਂ, ਪੰਜਾਹ ਲੈ ਲੈ ਫਿਰ, ਲੈ ਫੜ।
ਇਹ ਤਾਈ ਤੂੰ ਇੰਨੇ ਕਾਤੇ ਕਰਦੀ ਆ?
ਇਹ ਭਾਈ ਦੇ ਇੱਕ ਸੌ ਇੱਕ ਬਾਲਾ ਤਾਂ ਵਿੱਕੀ, ਕੋਈ ਵਾਲਾ ਨਹੀਂ।
ਨਾ ਨਾ ਤਾਈ, ਤੇਰਾ ਤਾਂ ਇੱਕ ਰੁਪਿਆ ਵੀ ਸਾਡੇ ਵਾਸਤੇ ਬਹੁਤ ਹੈ,
ਨਹੀਂ ਨਹੀਂ, ਹਾਂ
ਇਹ ਤਾਂ ਗੱਲ ਤੇਰੀ ਸਹੀ।
ਠੀਕ ਹੈ ਨਾ? ਤੇਰਾ ਜੇ ਤੂੰ ਇੱਕ ਵੀ ਦੇ ਦਿੰਦੀ,
ਫੇਰ
ਮਹਾਰਾਜ ਰਾਜੀ ਰੱਖੇ ਪਰਮਾਤਮਾ।
ਉਹ ਵੀ ਸਾਡੇ ਲੱਖ ਵਾਰ ਲੱਖ ਵਰਗਾ ਤੇਰੇ ਵਾਸਤੇ।
ਹਾਂ,
ਬਾਕੀ ਮੋੜ ਕੇ ਜੇਬ ਵਿੱਚ ਪਾ ਲਾ, ਇੱਕ ਤੇਰਾ ਲੱਖ ਵਰਗਾ।
ਹਾਂ, ਇੱਕੋ ਤੇਰਾ ਲੱਖ ਵਰਗਾ।
ਤਾਈ ਤਾਂ
ਤਾਈ ਇੱਕ ਦਿਨ ਪਹਿਲਾਂ ਆ ਲਈ ਜੀ, ਉਦਣ ਇਹਨਾਂ ਨੂੰ ਸ਼ਗਨ ਦੇ ਦਿੱਤਾ ਤਾਂ ਸੀ।
ਲੈ
ਤਾਈ ਫਿਰ ਕਹਿੰਦੀ ਵੀ ਬਾਈ ਕਹਿੰਦਾ ਜਿੱਦਣ ਉਹ ਆ ਜੂਗੀ ਘਰ ਵੀ ਉਦਣ ਆਈ।
ਤਾਈ, ਲੈ ਮੇਰੀ ਦੋਤੀ ਨਹੀਂ ਆ, ਆ ਮੇਰਾ ਭਾਈ ਆਇਆ।
ਅੱਛਾ ਭਾਈ, ਹਾਂ, ਵਧਾਈਆਂ ਫਿਰ ਤੈਨੂੰ ਬਹੁਤੀਆਂ ਬਹੁਤੀਆਂ। ਇਹ ਬਹੁਤ ਇਹ ਚੰਗਾ, ਇਹ
ਹਾਂ
ਆਏ ਦੱਸਦੀ ਕਹਿੰਦੀ ਤੀ ਨਾ ਤਾਈ ਮੈਨੂੰ ਵੀ ਦੱਸੀ ਤੇਰਾ ਭਾਈ ਆ ਮੈਨੂੰ।
ਮਹਾਰਾਜ ਸੱਚੇ। ਹਾਂ, ਕਹਿੰਦੀ ਕਹਿੰਦੀ ਤੀ
ਹਾਂ
ਆ ਗਿਆ ਮੇਰਾ ਭਾਈ।
ਹਾਂ, ਮੇਰਾ ਭਾਈ ਆ ਗਿਆ।
ਹਾਂ,
ਹਾਂ
ਹੁਣ ਜਿੱਦਣ ਉਰੇ ਆਇਆ ਫੇਰ ਮਿਲਾ ਦੂੰਗਾ ਤੈਨੂੰ।
ਬੁਲਾ ਦੇ ਭਾਈ, ਬੁਲਾ।
ਹੂੰ
ਇਹ
ਹਾਂ,
ਹੂੰ
ਮਹਾਰਾਜ ਇਹੀ ਸਾਰੀਆਂ ਵਧਾਈਆਂ ਰੱਖੇ ਸਤਿਗੁਰ ਮੇਰੇ, ਇਹੀ ਵਾਧਾ ਕਰੇ, ਇਹਨਾਂ ਦੀ ਕਮਾਈ 'ਚ ਬਰਕਤ ਪਾਵੇ।
ਹਾਂ,
ਹੂੰ
ਸਹੀ ਗੱਲ।
ਹਾਂ, ਆਪਦੇ ਬੱਚੇ ਬੱਚੇ ਨੂੰ ਰਾਜੀਆਂ ਰੱਖਣ ਆਪਦਿਆਂ ਨੂੰ।
ਹਾਂ,
ਹੂੰ
ਉਹਦੀ ਜੋੜੀ ਬਣ ਗਈ, ਮੰਗਦਾ ਤਾਂ ਕੁੜੀ ਸੀ,
ਹੂੰ।
ਤੇ ਉਹ ਸਤਿਗੁਰ ਦੇ ਭਾਣੇ ਨੂੰ ਕੋਈ ਨਹੀਂ ਮੋੜਨੇ ਵਾਲਾ ਕਿ ਨਹੀਂ ਬੱਚੇ?
ਹਾਂ, ਕਿਹਦੀ ਗੱਲ ਕਰਦੀ ਤਾਈ ਤੂੰ?
ਹੈ ਇਹਦੇ ਭਾਈ ਦੀ ਨਾ, ਇਹਦੇ ਭਾਈ ਦੀ।
ਕਿਹਦੀ ਗੱਲ ਕਰਦਾ ਤੂੰ? ਕੁੜੀ ਮੰਗਦਾ ਤਾਂ ਉਹ।
ਅੱਛਾ ਆ ਤੇ ਅੰਗਦ
ਅੱਛਾ।
ਅੱਛਾ, ਅੰਗਦ ਦੀ ਗੱਲ।
ਇਹਦੇ ਭਾਈ ਦੀ, ਇਹਦੇ ਦੀ।
ਹਾਂ, ਵੀ ਉਹ ਮੰਗਦਾ ਕੁੜੀ ਤੇ ਮੁੰਡਾ ਹੋ ਗਿਆ।
ਕੋਈ ਨਾ, ਮੈਂ ਸਮਝ ਗਈ। ਚੱਲ ਕੋਈ ਨਾ, ਕੋਈ ਨਾ, ਸਭ ਨੂੰ ਪਰਮਾਤਮਾ
ਉਹ ਤਾਂ ਆਪ ਮਹਾ ਮਹਾ ਕਿਤੇ ਵਾਹਿਗੁਰੂ ਕਿਰਪਾ ਕਰੇ ਦਵੇ, ਤਾਈ ਦੇ ਮੂੰਹ 'ਚ ਕੀ ਸ਼ੱਕਰ ਕਹਿਤਾ ਤਾ ਮੈਂ ਤਾਂ।
ਆ।
ਮਹਾ ਵੀ ਇੱਧਰ ਮਹਾ ਕਿਤੇ
ਸਹੀ ਗੱਲ ਹੈ।
ਮਹਾਰਾਜ
ਉੱਧਰ ਅਸੀਸ ਦੇਤੀ ਤੇ ਇਹਦੇ ਭਾਈ ਨੂੰ, ਉਹਦੇ ਕੋਲ ਵੀ ਜਵਾਕ ਨਹੀਂ ਹੈਗਾ ਜੇ ਕੋਈ, ਹੁਣ ਵਾਹਿਗੁਰੂ
ਉਹਨੂੰ ਵੀ ਦਊਗੀ ਜਦ ਮਿਲੂਗੀ।
ਗਾਹਾਂ ਨੂੰ ਮਹਾਰਾਜ ਆਊਗਾ, ਦਊਗਾ ਪਰਮਾਤਮਾ ਗਾਹਾਂ ਨੂੰ, ਦੇਖੀ ਸਹੀ ਤੂੰ।
ਕਰੇ ਕਿਰਪਾ। ਹੂੰ ਹਾਂ ਹਾਂ
ਹਾਂ, ਜ਼ਰੂਰ ਮਿਲਾਉਣਾ ਮੈਂ ਤਾਂ ਤਾਈ ਨੂੰ।
ਹਾਂ, ਜਿੱਦ ਵੀ ਰਹੂਗਾ।
ਹਾਂ,
ਚੰਗਾ ਭਾਈ।
ਹਾਂ
ਕੋਈ ਨਾ, ਕੋਈ ਨਾ, ਐ ਕਰ ਤੂੰ ਤਾਈ ਨਾਲ ਗੱਲਾਂ ਕਰ, ਮੈਂ ਚਾਈ ਚਾਹ ਲਿਆਵਾਂ।
ਲੈ,
ਮਹਾਰਾਜ ਚੜ੍ਹਦੀ ਕਲਾ ਰੱਖੇ, ਕਮਾਈ 'ਚ ਬਰਕਤ ਪਾਵੇ, ਤੇਰੀ 'ਚ ਵੀ, ਤੇਰੇ ਭਾਈ ਦੇ ਵੀ, ਤੇਰੇ ਜਵਾਈ ਦੇ ਵੀ, ਗਾਹਾਂ ਵਾਧਾ ਵੀ ਹੋਵੇ।
ਸਹੀ ਗੱਲ, ਸਹੀ ਗੱਲ ਆ ਤਾਈ,
ਹਾਂ, ਗੱਲ ਸਹੀ ਹੈ।
ਹਾਂ ਹਾਂ,
ਦੇਖ ਤਾਈ, ਜਿਹੜੀਆਂ ਤੂੰ ਸੀਸਾਂ ਸਾਨੂੰ ਦੇ ਜਾਂਦੀ ਨਾ, ਇਹਨਾਂ ਦਾ ਕੋਈ ਲੱਖਾਂ ਰੁਪਇਆ ਦੇ ਕੇ ਮੁੱਲ ਨਹੀਂ ਦੇ ਸਕਦੇ ਸੀ,
ਤਾਰ ਤੇ
ਸਹੀ ਗੱਲ ਆ। ਇਹਦਾ ਕੋਈ ਮੁੱਲ ਹੀ ਨਹੀਂ,
ਨਾ ਕੋਈ ਇਹ ਲੱਖਾਂ ਰੁਪਏ ਦੇ ਕੇ ਇਹ ਸੀਸ ਖਰੀਦ ਸਕਦਾ।
ਮੁੱਲ ਹੀ ਨਹੀਂ ਇਹਦਾ ਕੋਈ।
ਇਹ ਤਾਂ ਗੱਲ ਸਹੀ, ਗੱਲ ਸਹੀ ਹੈ,
ਹਾਂ, ਨਾ ਇਹ ਸੀਸਾਂ ਨੂੰ ਕੋਈ ਲੱਖਾਂ ਰੁਪਇਆ ਦੇ ਕੇ ਵੀ ਨਹੀਂ ਖਰੀਦ ਸਕਦਾ।
ਗੱਲ ਸਹੀ ਹੈ।
ਇਹ ਜਿਹੜੀ ਧੁਰ ਤੇ ਅੰਦਰ ਤੇ ਸੀਸ ਨਿਕਲਦੀ ਹੁੰਦੀ ਹੈ, ਬਸ ਇਹ ਮਹਾਰਾਜ ਆਪੇ ਸੁਣਦਾ ਹੁੰਦਾ ਹੈ।
ਜਾਣੀ ਜਾਣਾ ਉਹੀ, ਉਹ ਸਤਿਗੁਰ ਜਾਣੀ ਜਾਣਾ।
ਹਾਂ ਹਾਂ, ਉਹ ਜਾਣੀ ਜਾਣਾ।
ਹਾਂ, ਸਹੀ ਗੱਲ ਆ।
ਹੋਰ ਤੇਰੀ ਭੈਣ ਘੇਲ ਵਾਲੀ ਠੀਕ ਹੈ?
ਉਹ ਭਾਈ ਬੁਲਾਈ ਜਾਂਦੀ ਆ, ਮੈਂ ਕਿਆ ਕਰਾਂ ਹੁਣ।
ਹੁਣ ਮੈਂ ਦੱਸ ਕਿੱਕਣਾ ਚੱਲ ਜਾਵਾਂਗਾ। ਹਾਂ ਨਾ, ਹੁਣ ਤੂੰ ਫੋਨ ਪਰ ਦੱਸ ਦੀ ਉਹਨੂੰ ਕਿ ਤੂੰ ਵੀਡੀਓ 'ਚ ਮੇਰਾ ਹਾਲ ਚਾਲ ਆਪਣਾ ਉਹਨੂੰ ਇਹਦੇ 'ਚ ਹਾਲ ਚਾਲ ਪੁੱਛ ਲੈ, ਔਰ ਭੈਣੇ ਠੀਕ ਹੈ ਕਿ ਮੈਂ ਤੇਰੇ ਸਾਹਮਣੇ ਬੈਠੀ ਹੈ।
ਹਾਂ, ਗੁੱਸਾ ਨਹੀਂ ਪੁੱਤ। ਨਾ।
ਹਾਂ, ਤਾਂ ਆਪਣਾ ਫੋਨ ਪਰ ਉਹਨੂੰ ਦੱਸ ਦੀਗਾ, ਵੀਡੀਓ 'ਚ ਦੇਖ ਲਈ ਤੂੰ ਮੈਨੂੰ ਭਾਈ।
ਚੱਲ ਫੇਰ ਪੁੱਛ ਲਾ। ਹਾਂ, ਬੁਲਾਉਣਾ
ਚਲੋ ਮੈਂ ਹੁਣ ਤਾਈ ਦੀ ਪਹਿਲਾਂ ਇਹਦੀ ਭੈਣ ਨਾਲ ਗੱਲੇ ਕਰਾ ਦੇਵਾਂ ਜੀ, ਫੇਰ ਮੈਂ ਬਾਅਦ 'ਚ ਮਿਲਦਾ ਤੁਹਾਨੂੰ।
ਕਰਾ ਦੇ ਗੱਲ ਮਾੜੀ ਜੀ।
ਕਰਾਉਂਦਾ ਮੈਂ ਕਰਾਉਂਦਾ।
ਕਹਿੰਦਾ ਕਹੀ ਜਾਂਦੀ ਆ ਜਾ, ਸਾਡੇ ਹੁਣ ਮਕਾਨ ਦਾ ਕੰਮ ਚੱਲਦਾ।
ਚੱਲ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਤਾਂ ਆਪਣਾ ਦੇਖਣਾ ਪੈਣਾ।
ਸਾਰੇ ਦੇ
ਤੂੰ ਹੁਣ ਫੋਨ ਪਰ ਉਹਨੂੰ ਦੱਸ ਦੀ ਵੀ ਮੇਰੇ ਮਕਾਨ ਦਾ ਕੰਮ ਚੱਲਦਾ, ਮੈਂ ਕਰਾਉਂਦਾ ਤੇਰੀ ਗੱਲ।
ਹਾਂ, ਉਹ ਤਾਂ ਮੈਂ ਦੱਸ ਤੱਕ ਪਰਸੋਂ।
ਬਸ ਫਿਰ ਠੀਕ ਆ, ਹੁਣ ਫਿਰ ਤੇਰੀ ਫੇਰ ਗੱਲ ਕਰਾ ਦਿੰਦਾ, ਫਿਰ ਹੁਣ ਤੂੰ ਦੱਸ ਦੀ। ਠੀਕ ਆ, ਚੰਗਾ।